ਬੜੇ ਤਿੰਨ ਚਾਰ ਕਲੀਅਰ ਇੰਡੀਕੇਟਰਸ ਆ ਵੀ ਜਦੋਂ ਇੰਡੀਪੈਂਡੈਂਟ ਜਿੱਤਣ, ਇਹਦਾ ਮਤਲਬ ਜਿਹੜੀਆਂ ਰਵਾਇਤੀ ਗੁੱਟ ਹੈ, ਗਰੁੱਪ ਹੈ, ਪੋਲੀਟੀਕਲ ਪਾਰਟੀਆਂ ਹੈ, ਉਹਨਾਂ ਦੀ ਹਾਰ ਹੋਈ ਹੈ।
ਜੀ। ਜੀ।
ਕੋਈ ਕਿਸੇ ਨੂੰ ਏਜੰਸੀਆਂ ਦਾ ਕਹੀ ਜਾਂਦਾ, ਕੋਈ ਕਿਸੇ ਨੂੰ ਕਹਿ ਰਿਹਾ ਉਹ ਦੂਸਰਾ ਏਜੰਸੀਆਂ ਦਾ ਕਹੀ ਜਾਂਦਾ। ਜਦੋਂ ਤੁਸੀਂ ਇੱਕ ਪਾਰਟੀ ਨਾਲ ਰਲ ਕੇ ਸਰਕਾਰ ਚਲਾਈ 10 ਸਾਲ, ਤੁਸੀਂ ਉਹਨਾਂ ਦੀ ਏਜੰਸੀਆਂ ਦੇ ਬੰਦੇ ਨਹੀਂ ਬਣੇ।
ਜੀ।
ਇਹ ਆਪਣੇ ਬਾਦਲ ਸਾਹਿਬ ਕਹਿ ਰਹੇ ਸੀ ਵੀ ਉਹ ਇਹ ਦੂਸਰੇ ਤੇ ਨਹੀਂ ਕਹਿਣਾ ਚਾਹੀਦਾ। ਉਹ ਆਪਾਂ ਨੂੰ ਸਭ ਨੂੰ ਪਤਾ ਹੈ, ਸਿੱਖ ਬੇਵਕੂਫ ਨਹੀਂ ਹੈ। ਸਿੱਖ ਸਿੱਖਿਆ ਹੋਇਆ ਬੰਦਾ ਇਨਸਾਨ ਹੈ ਜਿਹੜਾ ਕਿ ਬਾਕੀ ਧਰਮਾਂ ਵਾਂਗੂ ਆਪਣੇ ਧਰਮ ਬਾਰੇ ਜਾਗਰੂਕ ਹੈ, ਉਹਨੂੰ ਪਤਾ ਹੈ।
ਓਕੇ।
ਇੱਕ ਮੈਂ ਸੁਝਾਅ ਪਿੱਛੇ ਜੇ ਦਿੱਤਾ ਸੀ ਵੀ ਤੁਸੀਂ ਕੋਈ ਵੀ ਜਿਹੜੀ ਪੋਲੀਟੀਕਲ ਪਾਰਟੀ ਆਪਣੀ ਕੋਈ ਖੜਾ ਹੀ ਨਾ ਕਰੇ ਬੰਦਾ। ਐਸਜੀਪੀਸੀ ਦੇ ਲੋਕਾਂ ਨੂੰ ਇਮਾਨਦਾਰ ਸ਼ਖਸੀਅਤ ਵਾਲੇ ਬੰਦੇ ਖੜੇ ਕਰ ਦਿਓ, ਉਹਨਾਂ ਦਾ ਆਪਣਾ ਹੀ ਆਪਣਾ ਹੀ ਵਰਚਸਵ ਹੈ, ਉਹ ਜਿੱਤ ਜਾਣਗੇ। ਦੇਖੋ, ਹਰਿਆਣੇ ਦੇ ਸਿੱਖਾਂ ਨੇ ਕਹਿ ਦਿੱਤਾ, ਹੁਣ ਇਹ ਕਲੇਮ ਕਰ ਰਹੇ ਆ, ਕੋਈ ਕਹਿ ਰਿਹਾ ਜੀ ਮੇਰੇ 12 ਹੈ, ਕੋਈ ਕਹਿੰਦਾ ਮੇਰੇ 18 ਹੈ, ਕੋਈ ਕਹਿੰਦਾ ਮੇਰੇ 6 ਹੈ, ਉਹਨਾਂ ਦੀ ਵਾਇਰਲ ਹੋ ਗਈ ਵੀਡੀਓ। ਨੋ, ਜੇ ਉਸ ਵਾਰਡ ਜਾਂ ਉਸ ਕਨਸਟੀਚੁਐਂਸੀ ਚੋਂ ਸਿੱਖਾਂ ਨੇ ਵੋਟ ਪਾਈ ਹੈ ਤੇ ਉਹਨੇ ਬਾਕੀ ਤਿੰਨਾਂ ਗੁੱਟਾਂ ਨੂੰ ਨਕਾਰ ਕੇ ਪਾਈ ਹੈ। ਕਲੀਅਰ ਕਰ ਲਓ। ਇਹਦਾ ਮਤਲਬ ਪੀਪਲ ਵਾਂਟ ਵੀ ਜਿਹੜੇ ਗੁੱਡ ਕਿਰਦਾਰ ਦੇ ਬੰਦੇ ਆ ਉਹ ਗੁਰਦੁਆਰੇ ਸੰਭਾਲਣ, ਉਹਨਾਂ ਦਾ ਕਿਸੇ ਪੋਲੀਟੀਕਲ ਪਾਰਟੀ ਨਾਲ ਜੋੜ ਨਾ ਹੋਵੇ, ਨੰਬਰ 1।
ਠੀਕ ਹੈ।
ਦੂਸਰਾ, ਤੁਸੀਂ ਬੜਾ ਵਧੀਆ ਪੁਆਇੰਟ ਪਹਿਲਾਂ ਦਿੱਤਾ, ਸੋਢੀ ਸਾਹਿਬ ਬੋਲ ਰਹੇ ਸੀ ਉਦੋਂ ਤੁਸੀਂ ਦਿੱਤਾ, ਇਹ ਆਲ ਇੰਡੀਆ ਸਿੱਖ ਜਿਹੜਾ ਗੁਰਦੁਆਰਾ ਐਕਟ ਸੀ ਇਹ ਬਣਾਉਣਾ ਚਾਹੀਦਾ ਸੀ। ਇਸ 'ਚ ਸਾਰਿਆਂ ਨੇ ਢਿੱਲ ਕੀਤੀ ਕਿਉਂਕਿ ਉਹੀ ਇੱਕ ਚੀਜ਼ ਹੈ ਜਿਹੜੀ ਕਿ ਸਿੱਖ ਜਿਹੜੇ ਧਰਮ ਸਥਾਨ ਹੈ ਉਹਨਾਂ ਦੀ ਸਾਂਭ ਸੰਭਾਲ ਤੇ ਉਹਨਾਂ ਨੂੰ ਏਕੇ ਵਿੱਚ ਪਰੋ ਕੇ ਰੱਖ ਸਕਦੀ ਸੀ।
ਹੂੰ ਹੂੰ ਹੂੰ
ਤੇ ਉਹਨਾਂ ਦਾ ਨਾਂ ਹੀ ਜਦੋਂ ਆਲ ਇੰਡੀਆ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੁੰਦਾ, ਫਿਰ ਉਹ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਰਹਿਣੀ ਸੀ। ਤੇ ਨਾ ਹੀ ਉਹ ਤੁਹਾਨੂੰ ਤੋੜਨ ਦੀ ਜ਼ਰੂਰਤ ਸੀ।
ਬਿਲਕੁਲ ਠੀਕ ਹੈ।
ਜਦੋਂ ਤੁਸੀਂ ਦਿੱਲੀ ਗੁਰਦੁਆਰਾ ਬਣਾਈ ਤੇ ਅਗਲਿਆਂ ਨੇ ਹਰਿਆਣਾ ਬਣਾਤੀ।
ਹੂੰ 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 ਹੂੰ
ਠੀਕ ਹੈ, ਤੁਸੀਂ ਆਪਣੇ ਆਪ ਹੀ ਆਪਣੇ ਆਪ ਨੂੰ ਇੱਕ ਰਾਹ ਦਿੱਤਾ ਇਹਨੂੰ ਕਰਨ ਦਾ।
ਹੂੰ ਹੂੰ
ਸੋ ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਹੋਇਆ।
ਹੂੰ
ਆਲ ਇੰਡੀਆ ਸਿੱਖ ਗੁਰਦੁਆਰਾ ਐਕਟ ਵਾਸਤੇ ਕਰਨੀ ਚਾਹੀਦੀ ਹੈ ਆਪਣੀ ਜਦੋਜਹਿਦ, ਜਾਂ ਜਿਹੜਾ ਵੀ ਪਾਰਟੀ ਆਵੇ, ਜਿਹੜਾ ਵੀ ਇਹਦਾ ਇਹ ਮਤਾ ਸਿੱਖਾਂ ਨੂੰ ਪਾਣਾ ਚਾਹੀਦਾ।
ਹੂੰ ਠੀਕ ਹੈ।
ਕੋਈ ਜਿਹੜੇ ਉੱਥੋਂ ਦੇ, ਜਿਹੜਾ ਹੁਣ ਤੁਸੀਂ ਵਸਨੀਕਾਂ ਦੀ ਗੱਲ ਕੀਤੀ ਹੈ, ਝਿੰਡਾ ਜੀ ਨੇ, ਉਹਨਾਂ ਨੇ ਗੁੱਡ ਸਟੈਪ ਲਿਆ। ਉਹਨੇ ਕਿਹਾ ਮੈਂ ਬੜੀ ਸਟਰਗਲ ਕੀਤੀ ਆਪਣੇ ਆਪ ਨੂੰ ਅੱਡ ਕਰਨ ਲਈ, ਕਿਉਂਕਿ ਉਹ ਹਰਿਆਣੇ ਦੇ ਬ੍ਰਾਂਚ ਚ ਬਹੁਤ ਮੋਹਰੀ ਸੀ।
ਹੂੰ
ਠੀਕ ਹੈ, ਤੇ ਉਹਨਾਂ ਨੂੰ ਵੀ ਵੋਟ ਨਹੀਂ ਦਿੱਤੀ। ਇਹਦਾ ਮਤਲਬ ਸੈਂਟੀਮੈਂਟ।
ਪਰ ਜਸ ਗਿੱਲ, ਇੱਕ ਮਿੰਟ, ਉਹਨਾਂ ਨੇ ਅਸਤੀਫਾ ਜ਼ਰੂਰ ਦਿੱਤਾ ਸੀ, ਪਰ ਹੁਣ ਖਬਰ ਆ ਰਹੀ ਆ, ਸਾਡੇ ਕੁਝ ਕਾਲਰਸ ਨੇ, ਦੁਆਬੇ ਵਾਲੇ ਇੱਕ ਆਈਡੀ ਤੋਂ ਮੈਸੇਜ ਆਇਆ ਔਰ ਗੁਰਲਾਲ ਸਿੰਘ ਕੰਗ ਤੋਂ ਮੈਸੇਜ ਆਇਆ ਕਿ ਸ਼ਾਇਦ ਜਗਦੀਸ਼ ਸਿੰਘ ਝੀਂਡਾ ਨੇ ਆਪਣਾ ਅਸਤੀਫਾ ਵਾਪਸ ਲੈ ਲਿਆ।
ਯੂ ਟਰਨ ਲੈ ਲਿਆ ਉਹਨਾਂ ਨੇ।
ਜੇ ਦੋਨੋਂ ਪਾਸੇ ਸੋਚ ਲਓ ਤੇ ਇੱਕ ਬੰਦੇ ਨੇ ਆਪਣੇ ਸਟਰਗਲ ਕੀਤੀ ਹੈ ਨਾ, ਉਹ ਕਹਿੰਦਾ ਜੀ ਮੇਰੀ ਗੱਲ ਨਹੀਂ ਮੰਨੀ ਲੋਕਾਂ ਨੇ। ਉਹਦਾ ਕਿਰਦਾਰ ਦੇ ਤੌਰ ਤੇ ਉਹਦਾ ਠੀਕ ਸੀ। ਜੇ ਉਹਨੇ ਨਹੀਂ ਵੀ ਲਿਆ, ਲੋਕਾਂ ਨੇ ਕਿਹਾ ਹੋਣਾ ਵੀ ਤੁਸੀਂ ਸਟਰਗਲ ਕੀਤੀ ਹੈ ਇੰਨੀ, ਤੁਸੀਂ ਲੜਾਈ ਅੱਗੇ ਵਧਾਓ, ਇਸ ਕੰਮ ਨੂੰ ਲੋਕ ਕਾਬਜ਼ ਨਾ ਹੋ ਜਾਣ।
ਹਾਂ ਹਾਂ
ਜਿਹੜੀ ਉਹ ਕਹਿੰਦੇ ਸੀ ਨਾ ਵੀ ਹੋਰ ਕੋਈ ਆ ਜਾਏ ਤੇ daduwal ਨਾ ਆਵੇ, ਉਹਨਾਂ ਨੇ ਕਿਹਾ ਨਹੀਂ?
ਹਾਂ, ਬਿਲਕੁਲ।
ਉਹ it was ਉਹਦਾ ਇੰਡੀਕੇਟਰ ਸੀ ਵੀ ਉਹ ਦੂਸਰਿਆਂ ਨੂੰ। ਹੁਣ ਆਪਾਂ ਇਹਨੂੰ ਪ੍ਰਤੱਖ ਤੌਰ ਤੇ ਕਲੀਅਰ ਕੈਨਵਸ ਤੇ ਦੇਖੀਏ ਕਿ ਪੋਲੀਟੀਕਲ ਪਾਰਟੀਆਂ ਲੋਕ ਨਹੀਂ ਚਾਹੁੰਦੇ ਧਰਮ ਦੇ ਵਿੱਚ ਇੰਟਰਫੇਰੈਂਸ, ਬਿਲਕੁਲ ਨਹੀਂ ਚਾਹੁੰਦੇ।
ਠੀਕ ਹੈ
ਇਹ ਕੋਈ ਕਹੀ ਜਾਵੇ ਜੀ ਸਾਡਾ ਜਿਤਾਇਆ ਹੋਇਆ ਨਾ, ਜੇ ਜਿਤਾਇਆ ਹੁੰਦਾ ਨਾ ਤੁਹਾਡਾ ਬੰਦਾ ਖੜਾ ਹੋ ਕੇ ਜਿੱਤਣਾ ਸੀ। ਐਵੇਂ ਐਵੇਂ ਕਿਸੇ ਦੀ ਵਿਕਟਰੀ ਤੇ ਉਹਦੇ ਤੇ ਦਾਬਾ ਨਹੀਂ ਮਾਰਨਾ ਚਾਹੀਦਾ ਵੀ ਇਹ ਸਾਡਾ ਸੀ ਜੀ ਬੰਦਾ, ਅਸੀਂ ਪੈਸੇ ਲਾਏ, ਅਸੀਂ ਜਾਂਦੇ ਰਹੇ। ਇਹੋ ਜਿਹੀਆਂ ਗੱਲਾਂ ਨਾ ਨਹੀਂ ਕਰਨੀਆਂ ਚਾਹੀਦੀਆਂ ਪੋਲੀਟੀਕਲ ਪਾਰਟੀਆਂ ਨੂੰ। ਤੇ ਸਿੱਖਾਂ ਦੇ ਜਿਹੜਾ ਇਹ ਡਿਸੀਜਨ ਹੈ ਵੋਟ ਦਾ, ਜਿਹੜਾ ਉਹਨਾਂ ਨੇ ਦਿੱਤਾ ਹੈ ਇੰਡੀਪੈਂਡੈਂਸ ਨੂੰ, ਉਹਦੀ ਬੇਇੱਜ਼ਤੀ ਨਾ ਕਰਨ ਇਹ ਕਹਿ ਕੇ।
ਹਾਂ, ਹੁਣ ਵੇਖਣਾ ਪੈਣਾ ਵਾ ਜਸ ਗਿੱਲ, ਵੇਖਣਾ ਪੈਣਾ ਵੀ ਪ੍ਰਧਾਨ ਕੌਣ ਬਣਦਾ ਵਾ। ਜਿਵੇਂ ਹੁਣ ਸਾਡੇ ਦਵਿੰਦਰ ਲੋਪੋ ਦਾ ਕਮੈਂਟ ਆਇਆ ਸਾਡੇ ਫੇਸਬੁੱਕ ਤੇ ਕਿ ਸਰਬਸੰਮਤੀ ਨਾਲ ਪ੍ਰਧਾਨ ਬਣੇ ਅਤੇ ਦੂਜੀ ਕਮੇਟੀ ਚੁਣੀ ਜਾਵੇ ਤਾਂ ਕਿ ਗੁਰਦੁਆਰਿਆਂ ਵਿੱਚ ਵਧੀਆ ਪ੍ਰਬੰਧ ਹੋ ਸਕੇ।
ਇਹ ਬੜਾ ਵੱਡਾ ਇੰਡੀਕੇਟਰ ਹੈ ਐਸਜੀਪੀਸੀ ਦੇ ਇਲੈਕਸ਼ਨਾਂ ਵਾਸਤੇ।
ਬਿਲਕੁਲ ਠੀਕ ਹੈ।
ਪੰਜਾਬ ਵਾਸਤੇ।
ਸੋ ਹਰਿਆਣਾ ਇਲੈਕਸ਼ਨਸ ਦਾ ਬਹੁਤ ਵੱਡਾ ਇੰਡੀਕੇਟਰ ਹੈ ਪੰਜਾਬ ਦੀਆਂ ਗੁਰਦੁਆਰਾ ਕਮੇਟੀ ਦੀਆਂ ਇਲੈਕਸ਼ਨਸ ਵਾਸਤੇ। ਮਿਹਰਬਾਨੀ, thank you.
ਬਿਲਕੁਲ, okay.
Thank you Jas Gill.
Thank you.
Thank you, thank you. Punjab ਦੀਆਂ ਚੋਣਾਂ ਵਾਸਤੇ ਹਰਿਆਣਾ ਚੋਣਾਂ ਤੋਂ ਬਹੁਤ ਵੱਡਾ ਇੰਡੀਕੇਟਰ ਆ ਕਿ ਇਹ ਲੋਕਾਂ ਦਾ ਇਸ ਵੇਲੇ ਰੁਝਾਨ ਬਣਿਆ ਹੋਇਆ ਵਾ।